ਦੀ ਚਾਹਨਾ ਵਾ ਮਿਲਣ ਵਾਸਤੇ ਆਏ ਆ।
ਬਾਬਾ ਜੀ ਬੁਲਾਉਂਦੇ ਆ।
ਅੱਛਾ।
ਹਾਂਜੀ, ਉਹਨਾਂ ਦੀ ਕਿਰਪਾ ਵਾ, ਕਿਰਪਾ ਹੀ ਰਵੇ ਮਹਾਰਾਜ ਦੀ।
ਬਾਰਿਸ਼ ਦੀ ਕੋਈ ਪਰਵਾਹ ਨਹੀਂ?
ਕੋਈ ਗੱਲ ਹੀ ਨਹੀਂ।
ਵੇਖੋ ਜੀ, ਮੀਂਹ ਹਨੇਰੀ ਦੇ ਬਾਵਜੂਦ ਵੀ ਬਾਬਾ ਦੀਪ ਸਿੰਘ ਦੇ ਪ੍ਰੇਮ ਕਰਨ ਵਾਲੀ ਸਾਧ ਸੰਗਤਾਂ ਦਾ ਟੁੱਟ ਇਕੱਠ ਵਾ ਜੀ। ਇੱਥੇ ਤਾਂ ਇਕੱਠ ਲੱਗਾ ਰਹਿੰਦਾ ਵਾ ਜੀ। ਗੁਰੂ ਸਾਹਿਬ ਸੇਵਾ ਸਿਮਰਨ ਦਾ ਬਲ ਬਖਸ਼ਣ ਜੀ।
ਹਾਂਜੀ ਬਾਬਾ ਜੀ, ਚੁਪਹਿਰਾ ਸਾਹਿਬ ਆਏ ਆ ਅਸੀਂ, ਪਹਿਲੀ ਵਾਰ ਆਏ ਬਾਬਾ ਜੀ ਅੱਜ।
ਕਿੱਦਾਂ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਬਾਬਾ ਜੀ।
ਬਾਰਿਸ਼ ਬੜੀ ਹੈ।
ਹਾਂਜੀ, ਬਹੁਤ ਵਧੀਆ ਬਾਬਾ ਜੀ ਬਸ।
ਬਾਬਾ ਜੀ, ਕੀ ਕਹਿਣਾ ਚਾਹੋਗੇ? ਬਾਰਿਸ਼ ਹੈ ਪਰ ਫਿਰ ਵੀ ਸੰਗਤ ਦਾ ਹੜ੍ਹ ਹੈ ਜੀ।
ਵੇਖੋ ਜੀ, ਇਹ ਸ਼ਰਧਾ ਹੁੰਦੀ ਆ, ਸ਼ਰਧਾ ਭਾਵਨਾ ਵਾਸਤੇ ਤੇ ਸਾਡੇ ਜਿਹੜੇ ਸਿੱਧ ਜੋਗੀ ਉਹ ਸੁਮੇਰ ਪਰਬਾਂ ਤੇ ਵੀ ਚੜ੍ਹੇ ਸੀ, ਪਰ ਇੱਥੇ ਜਿਹੜੀ ਸਾਨੂੰ ਨਾਮ ਦੀ ਬਾਣੀ ਚੱਲ ਰਹੀ ਆ ਕੰਨਾਂ ਦੇ ਵਿੱਚ, ਵੇਖੋ ਹੁਣ ਕਥਾਵਾਚਕ ਹੋ ਰਹੇ ਨੇ, ਸਾਡੇ ਸਿੰਘ ਸਾਹਿਬ ਜੀ ਕਥਾ ਕਰ ਰਹੇ ਨੇ, ਉਹਦੇ ਵਿੱਚ ਵੀ ਸਾਡੀ ਸੰਗਤ ਜੁੜੀ ਆ। ਜਿਨ੍ਹਾਂ ਦੀਆਂ ਡਿਊਟੀਆਂ ਲੱਗੀਆਂ ਆਪੋ ਆਪਣੇ ਲੰਗਰ ਭੰਡਾਰੇ ਚੱਲ ਰਹੇ ਨੇ।
ਕੀ ਕਹਿਣਾ ਚਾਹੋਗੇ, ਬਾਰਿਸ਼ 'ਚ ਵੀ ਪਰਵਾਹ ਨਹੀਂ ਕੋਈ?
ਬਾਦਸ਼ਾਹ ਜੀ, ਜੋ ਇੱਥੋਂ ਮਿਲਦਾ ਜੇ ਨਾ, ਜੋ ਇੱਥੋਂ ਮਿਲਦਾ ਜੇ ਉਹਦੇ ਬਾਰਿਸ਼ਾਂ ਕਣੀਆਂ ਭਾਵੇਂ ਜੋ ਮਰਜ਼ੀ ਆਵੇ।
ਹਾਂਜੀ,
ਇਹ ਧੁਰ ਕੀ ਬਾਣੀ ਆਈ ਜਿਨ ਸਗਲੇ ਚਿੰਤ ਮਿਟਾਈ, ਸਾਡੀ ਚਿੰਤਾ ਦੂਰ ਹੋ ਜਾਂਦੀ ਆ। ਅਸੀਂ ਉਡੀਕਦੇ ਹਾਂ ਵੀ ਕਿੱਦਣ ਸਾਡੇ ਆਪਣੇ ਚੁਪਹਿਰਾ ਸਾਹਿਬ ਆਂਦੇ। ਸਾਬੀ ਭਾਜੀ, ਇਹਨਾਂ ਨੂੰ ਆਵਾਜ਼ ਦਿਓ। ਆ ਵੇਖੋ ਕਿੰਨੀ ਸੰਗਤ ਆ, ਆਹ ਤੜਕੇ ਦਾ ਆਇਆ 3 ਵਜੇ ਦਾ। ਅਸੀਂ ਵੀ ਆ ਜੰਨੇ, ਸਾਡੇ ਕੋਲ ਦਰੀਆਂ ਦੀ ਸੇਵਾ ਆ, ਦਹੀਂ ਦੀ ਲੱਸੀ ਵਰਤਾਨੇ ਆ, ਨਿੰਬੂ ਪਾਣੀ ਵਰਤਾਉਂਦੇ ਆ ਤੇ ਆਪਣਾ ਸਾਰਾ ਚੱਲਦਾ ਆ। ਇੱਥੋਂ ਸਾਡੀਆਂ ਸ਼ਰਧਾ ਵੀ ਪੂਰੀਆਂ ਹੁੰਦੀਆਂ ਜੇ ਮਨੋਕਾਮਨਾ। ਜੇ ਅਸੀਂ ਮਰਿਆਦਾ ਜਾਈਏ, ਜੇ ਅਸੀਂ ਗੱਲਾਂ ਹੀ ਕਰਦੇ ਰਹਿਣਾ ਆ ਤੇ ਉਹਦਾ ਕੋਈ ਲਾਭ ਨਹੀਂ ਹੈਗਾ। ਇਹ ਜੇ ਤੁਹਾਡਾ ਵੀ ਧੰਨਵਾਦ ਜੇ। ਇੱਕ ਘਰ ਘਰ 'ਚ ਵੀ ਸੰਗਤ ਨੂੰ ਪਹੁੰਚਾਓ ਵੀ ਤੁਹਾਡੇ ਜਿਹੜੇ ਲੋਕਲ ਗੁਰਦੁਆਰੇ ਸਾਹਿਬ ਵੀ ਹੈਗੇ ਆ, ਉੱਥੇ ਵੀ ਚੁਪਹਿਰਾ ਸਾਹਿਬ, ਜਿੱਦਾਂ ਸਠਿਆਲਾ ਬਟਾਲੇ ਦੇ ਇਲਾਕੇ 'ਚ ਬਾਬਾ ਬਕਾਲਾ ਸਾਹਿਬ ਆ, ਮੁਕੇਰੀਆਂ ਦੇ ਵਿੱਚ ਭਜਨਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਆ, ਉੱਥੇ ਹਜ਼ਾਰਾਂ ਦੀ ਗਿਣਤੀ ਨਾਲ ਸੰਗਤ ਜਾਂਦੀ ਹੈ।
ਹਾਂਜੀ ਭਾਜੀ, ਕੀ ਕਹਿਣਾ ਚਾਹੋਗੇ ਤੁਸੀਂ ਅੱਜ ਆਏ?
ਇਹ ਵੇਖੋ ਜੀ, ਵੱਡੇ ਸਾਰੇ ਇਹਨਾਂ ਨੇ ਸਾਰੀ ਗੱਲ ਕਰੋ ਭਾਜੀ।
ਦੱਸੋ, ਦੱਸੋ, ਕੀ ਕਹੋਗੇ, ਬਾਰਿਸ਼ ਦੇ ਵਿੱਚ ਚੁਪਹਿਰਾ ਸਾਹਿਬ ਆਏ?
ਬਾਰਿਸ਼ ਹੋਵੇ ਭਾਵੇਂ ਹਨੇਰੀ ਹੋਵੇ, ਹਨੇਰੀ ਹੋਵੇ, ਝੱਖੜ ਹੋਵੇ, ਸੰਗਤ ਦਾ ਜਿਹੜਾ ਹੜ੍ਹ ਆ ਉਹ ਇਸ ਤਰ੍ਹਾਂ ਹੀ ਰਹਿਣਾ ਤੇ ਇਹ ਹੜ੍ਹ ਵਧਣਾ ਹੀ ਹੈ, ਘਟਣਾ ਨਹੀਂ।
ਬਾਰਿਸ਼ ਜਿੰਨੀ ਮਰਜ਼ੀ ਆਈ।
ਬਾਰਿਸ਼ ਜਿੰਨਾ ਮਰਜ਼ੀ ਹੋਵੇ।
ਬਾਰਿਸ਼ ਆਉਂਦੀ ਬਹੁਤ ਜ਼ਿਆਦਾ।
ਆਹ ਦੇਖ ਲਓ ਹੁਣ, ਇੰਨੀ ਬਾਰਿਸ਼ ਦੇ ਵਿੱਚ ਸੰਗਤ ਦਾ ਹੜ੍ਹ ਹੈ ਪੂਰਾ।
ਗੋਡੇ ਗੋਡੇ ਪਾਣੀ ਹੋ ਗਿਆ ਸੀ ਇੱਥੇ, ਤਾਂ ਵੀ ਲੋਕ ਸੰਗਤ ਸਾਰੇ ਇੱਥੇ ਬੈਠੇ।
ਹਾਂਜੀ, ਕਿੱਥੋਂ ਆਏ ਜੀ ਤੁਸੀਂ?
ਫਾਜ਼ਿਲਕਾ ਤੋਂ ਆਏ ਜੀ, ਫਾਜ਼ਿਲਕਾ ਤੋਂ।
ਕੀ ਕਹਿਣਾ ਚਾਹੋਗੇ ਅੱਜ?
ਜਿੰਨਾ ਮਰਜ਼ੀ ਬਾਰਿਸ਼ ਪਵੇ, ਗੋਡੇ ਗੋਡੇ ਪਾਣੀ ਹੋਵੇ, ਚੁਪਹਿਰਾ ਸਾਹਿਬ ਲੋਕ ਕੱਟਦੇ ਕੱਟਦੇ ਤੇ ਖੜੋ ਕੇ ਸਾਰੀ ਰਾਤ ਸੇਵਾ ਚੱਲਦੀ। ਅਸੀਂ ਵੀ 3 ਵਜੇ ਤੇ ਚੱਲੇ ਆ, 2 ਵਜੇ ਤੇ ਚੱਲੇ ਆ ਫਾਜ਼ਿਲਕਾ ਤੋਂ। ਇੱਥੇ ਪਹੁੰਚੀਦਾ 7:30 ਵਜੇ, ਉਸ ਵਾਰ ਸੇਵਾ ਤੇ ਲੱਗ ਜੀਦਾ ਇੱਥੇ ਆ ਕੇ।
ਬਾਰਿਸ਼ ਦੀ ਕੋਈ ਪਰਵਾਹ ਨਹੀਂ?
ਨਾ ਨਾ ਨਾ, ਜਿੰਨੀ ਮਰਜ਼ੀ ਪਈ ਜਾਵੇ।
ਬਾਬਾ ਜੀ, ਤੁਹਾਡੇ ਉਹ ਦੁੱਖ ਦੂਰ ਹੋਏ।
ਪਿਛਲੇ ਪਿਛਲੇ ਹਫਤੇ, ਪਿਛਲੇ ਸੰਡੇ ਗੋਡੇ ਗੋਡੇ ਪਾਣੀ ਸੀ ਇੱਥੇ, ਇੱਥੇ ਗੋਡੇ ਗੋਡੇ ਪਾਣੀ, ਫਿਰ ਵੀ ਸਾਰੀ ਸੰਗਤ ਦੀ ਲੱਗੀ ਰਹੀ ਹੈ ਪੂਰੀ ਚੁਪਹਿਰਾ ਸਾਹਿਬ ਕਰਨ ਤੇ। ਪੂਰੀ ਸ਼ਰਧਾ ਹੈ, ਬੜੀ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ, ਸਭ ਬੇੜੇ ਪਾਰ ਕਰਦਾ ਬਾਬਾ ਜੀ।
ਸੰਗਤਾਂ ਨੂੰ ਗਰਮੀ ਨਹੀਂ ਲੱਗਦੀ ਇੱਥੇ ਆਣ ਕੇ ਨਾ। ਬਾਬਾ ਜੀ ਦਾ ਪਰਿਵਾਰ ਵੱਧਦਾ ਪਿਆ, ਬਾਬਾ ਜੀ ਦੀ ਕਿਰਪਾ ਏ। ਇਹ ਸੰਗਤਾਂ ਜਿਹੜੀਆਂ ਆ ਰਹੀਆਂ ਬਾਬਾ ਜੀ ਦੇ ਦਰ ਤੇ, ਇਹ ਬਾਬਾ ਜੀ ਦੀ ਕਿਰਪਾ ਆ। ਬਾਬਾ ਜੀ, ਬੱਚੇ ਬੁੱਢੇ ਸਭ ਆ ਰਹੇ ਨੇ, ਇਹ ਬਾਬਾ ਜੀ ਦੀ ਕਿਰਪਾ ਆ। ਇੱਥੇ ਕੋਈ ਗਰਮੀ ਨਹੀਂ ਲੱਗਦੀ। ਇੰਨੇ ਸੇਵਾਦਾਰ ਆ, ਪੱਖੀਏ ਚੱਲ ਰਹੇ ਨੇ, ਪਾਣੀ ਦੀ ਕਿਸੇ ਪਾਸੇ ਛਬੀਲਾਂ ਲੱਗੀਆਂ ਹੋਈਆਂ ਨੇ ਬਾਬਾ ਜੀ ਦੇ ਦਰ ਤੇ। ਕਿਸੇ ਚੀਜ਼ ਦੀ ਕਮੀ ਨਹੀਂ ਬਾਬੇ ਘਰ, ਕਿਸੇ ਚੀਜ਼ ਦੀ ਕਮੀ ਨਹੀਂ ਹੈ। ਅੰਨ ਧਨ ਦੇ ਭੰਡਾਰੇ ਬਾਬਾ ਜੀ ਦੇ ਖੁੱਲ੍ਹੇ ਨੇ।
ਬਾਬਾ ਜੀ ਦੇ ਘਰੋਂ ਕੋਈ ਖਾਲੀ ਹੱਥ ਨਹੀਂ ਅਜੇ ਤੱਕ ਗਿਆ, ਜਿਹੜਾ ਗਿਆ ਭਰ ਕੇ ਝੋਲੀਆਂ ਭਰ ਕੇ ਗਏ ਨੇ ਬਾਬਾ ਜੀ ਦੇ ਦਰ ਤੋਂ।